ਲੈ ਵੀ ਮਿੱਤਰੋ, ਆਪਾਂ ਤੁਹਾਨੂੰ ਪਤਾ ਬਾਈ ਜ਼ਖਮੀ ਰੋਜ਼ ਲੈ ਕੇ ਆਏ ਸੀਗੇ ਤੇ ਰੋਜ਼ ਬਾਈ ਇਹ ਨਾ ਇਹਦੀ ਮਾਂ ਨਾ ਮਤਲਬ ਕਿ ਇਹਨੂੰ ਜਨਮ ਦੇ ਕੇ ਹੀ ਛੱਡ ਗਈ ਸੀ ਤੇ ਹੁਣ ਆਪਾਂ ਛੱਡ ਕੇ ਆਉਣਾ ਇਹਨੂੰ ਸੰਗਰੂਰ। ਵੀਡੀਓ ਨਾਲ ਬਣੇ ਰਹੋ ਤੇ ਮਨਦੀਪ ਨੇ ਬਹੁਤ ਸੇਵਾ ਕੀਤੀ, ਠੀਕ ਹੈ, ਤੇ ਬਾਕੀ ਇਹਨੂੰ ਛੱਡ ਕੇ ਆਉਣਾ ਹੁਣ ਆਪਾਂ ਸੰਗਰੂਰ, ਉੱਥੇ ਮਤਲਬ ਕਿ ਜੰਗਲੀ ਜਾਨਵਰਾਂ ਦਾ ਬਣਿਆ ਹੋਇਆ। ਆਪਾਂ ਚੱਲਦੇ ਹਾਂ, ਚੱਲੀਏ ਹੈਪੀ? ਠੀਕ ਹੈ, ਸੇਵਾ ਬਾਈ ਇਹਦੀ ਬਹੁਤ ਕਰਤੀ, ਠੀਕ ਹੈ, ਹੁਣ ਆਪਾਂ ਚੱਲਦੇ ਆਂ। ਆਹੋ ਨਹੀਂ ਹੈਗਾ ਨਾ ਹੈਪੀ, ਗਿੱਝ ਗਿਆ ਪੂਰਾ, ਇੱਥੇ ਖਾਂਦਾ ਸੀਗਾ। ਖੁੱਲ੍ਹਾ ਵੀ ਛੱਡ ਦਿੰਦੇ ਸੀ। ਹਾਂ, ਚੱਲ ਚੱਲ ਪੁੱਤ ਚੱਲ। ਇਹ ਆ ਮਿੱਤਰੋ ਆਪਣਾ ਸ਼ਿੰਦਾ, ਠੀਕ ਹੈ, ਤੇ ਬਾਕੀ ਸੈੱਟ ਰਿਹਾ ਬਈ ਜਿੰਨਾ ਚਿਰ ਰਿਹਾ। ਤੇ ਹੁਣ ਆਪਾਂ ਗਊਸ਼ਾਲਾ ਛੱਡ ਗਏ। ਚੱਲ ਚੱਲ ਚੱਲ। ਕੰਨ ਜੇ ਤਾਂ ਚੱਕਦਾ ਵੀ ਕਿੱਧਰ ਲਈ ਜਾਂਦੇ ਨੇ। ਚੱਲ ਚੋਬਰਾ ਚੱਲ, ਕਹਿੰਦਾ ਕੁਛ ਨਹੀਂ ਸੀ ਇਹ। ਚੱਲ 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 ਚੱਲ, ਆ ਭੱਜ ਲੈ ਓਏ। ਇਹਨੂੰ ਛੱਡ ਕੇ ਆਵਾਂਗੇ ਬਾਈ ਹੁਣ। ਮੈਂ ਤਾਂ ਬਾਅਦ ਚ ਵੌਇਸ ਓਵਰ ਕਰੂੰਗਾ। ਚੱਕੋ ਬਈ ਮਿੱਤਰੋ, ਕਰਤਾ ਬਾਈ ਐਂਟਰ ਸ਼ਿੰਦਾ ਆਪਣਾ। ਸਮਾਰ ਕੇ ਬੰਨ੍ਹ ਦੀਂ ਮਨਦੀਪ, ਠੀਕ ਹੈ, ਝਾਕਦਾਗਾ। ਤੇ ਗੱਡੀ ਚੱਲ ਰਹੀ ਹੈ ਬਾਈ ਹੁਣ ਸੰਗਰੂਰ ਨੂੰ। ਠੀਕ ਹੈ ਹੈਪੀ? ਚੱਲ ਮੁੰਡਾ ਮਾਰ ਸੈਲਫ, ਲਾ ਡਾਲਾ ਤੇ ਚੱਲੀਏ। ਚੱਲਣਾ ਮਨਦੀਪ ਨਾਲ? ਹੈਂ? ਝੋਨਾ ਵਢਾਉਣਾ? ਚੱਲ ਝੋਨਾ ਵਢਾ ਲਾ ਜਾ। ਲੈ ਵੀ ਮਿੱਤਰੋ, ਆਪਾਂ ਪਹੁੰਚ ਗਏ ਬਈ ਗਊ ਧਾਮ, ਠੀਕ ਆ। ਇੱਥੇ ਆਪਾਂ ਮਤਲਬ ਇਹਨੂੰ ਸ਼ਿਫਟ ਕਰਨਾ, ਠੀਕ ਆ। ਆਹੀ ਗੇਟ ਆ ਨਾ? ਆ ਗਏ ਮਿੱਤਰੋ, ਆਪਾਂ ਪਹੁੰਚ ਗਏ ਟਿਕਾਣੇ ਤੇ, ਠੀਕ ਹੈ। ਸਿੱਧਾ ਹੀ ਆ ਨਾ ਕਾਲਿਆ ਨਾ? ਹਾਂ, ਉਹ ਹੋ ਰਿਹਾ, ਉਹ ਦਰਵੇਸ਼ ਘਰ ਲਿਖਿਆ ਪਿਆ। ਚੱਲ ਚੱਲ ਅੱਗੇ ਚੱਲ। ਦਰਵੇਸ਼ਾਂ ਨੂੰ ਬਈ ਇੱਥੇ ਹੀ ਛੱਡਣਾ ਪੈਂਦਾ। ਕਿਵੇਂ ਰਿਹਾ ਸਫ਼ਰ? ਵਧੀਆ ਰਿਹਾ। ਆ ਬਣਾਇਆ ਹੋਇਆ ਬਈ ਸਾਰਾ ਕੁਝ ਇੱਥੇ ਇਹਨਾਂ ਦਾ, ਠੀਕ ਆ। ਚੱਲ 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 ਚੱਲ, ਵਧੀਆ ਸ਼ੈੱਡ ਸ਼ੁੱਡ ਪਾਏ ਹੋਏ ਨੇ, ਠੀਕ ਆ, ਸਾਰਾ ਸਿਸਟਮ। ਚੱਲ ਚੱਲ, ਮੋੜ ਦੇ, ਮੋੜ ਦੇ, ਮੋੜ ਦੇ, ਮੋੜ ਦੇ। ਚੱਲ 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 ਚੱਲ। ਆਹ ਉਹ ਗੇਟ ਮੋੜ ਦੀਂ। ਹਾਂ, ਉਹ ਗੇਟ ਮੋੜ ਦਾ, ਵਿੱਚ ਵਾੜ ਲੈ। ਹਾਂ ਹਾਂ, ਬਸ ਇੱਥੇ।
ਇੱਥੋਂ ਫਿਰ ਕਿੱਧਰ ਲੈ, ਇੱਥੋਂ ਕਿੱਧਰ ਭੇਜ ਦੇਣਾ? ਵੀਡ ਵੂਡ ਚ ਛੱਡ ਆਉਂਦੇ ਆ।
ਲੈ ਵੀ ਮਿੱਤਰੋ, ਜਿਵੇਂ ਬਈ ਆਪਣਾ ਸ਼ਿੰਦਾ ਇਹ ਮਤਲਬ ਇਹਦੀ ਮਾਂ ਬਾਗੀ ਸੀਗੀ ਹਨਾ, ਤੇ ਜਾਂ ਮਤਲਬ ਡਾਰਾਂ 'ਚ ਰਲ ਗਈ ਸੀ, ਇਹਨੂੰ ਛੋਟੇ ਜਿਹੇ ਨੂੰ ਛੱਡ ਗਈ ਸੀ। ਆਪਾਂ ਬਾਈ ਇਹ ਸੰਗਰੂਰ ਗਊਸ਼ਾਲਾ 'ਚ ਮਤਲਬ ਕਿ ਪਹੁੰਚਦਾ ਕਰਤਾ। ਇੱਥੇ ਸਾਰਾ ਸਿਸਟਮ ਨਾ ਬਣਿਆ ਹੋਇਆ, ਮਤਲਬ ਇਹ ਜਿਹੜੇ ਦਰਵੇਸ਼ ਨੇ, ਹੋਰ ਵੀ ਬੈਠੇ ਆ ਜਾਨਵਰ, ਤੇ ਇੱਥੇ ਬਾਈ ਆਪਾਂ ਪਹੁੰਚਦਾ ਕਰਤਾ। ਇਹ ਹੁਣ ਇੱਥੇ ਸੈੱਟ ਰਹੂਗਾ, ਠੀਕ ਆ, ਖਾਊਗਾ ਪੀਊਗਾ। ਤੇ ਚੱਲ ਬਾਈ ਲੈ ਕੇ ਚੱਲ, ਚੱਲ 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 ਸ਼ਿੰਦੇ ਚੱਲ। ਇਹ ਆਪਣਾ ਮਿੱਤਰੋ ਸ਼ਿੰਦਾ, ਜਿੰਨੀ ਕੁ ਬਾਈ ਸੇਵਾ ਲਿਖੀ ਸੀ ਹਨਾ, ਆਪਾਂ ਇਹਦੀ ਕਰੀ ਹਨਾ, ਸੈੱਟ ਵੀ ਰੱਖਿਆ ਇਹਨੂੰ, ਕੁੱਤਿਆਂ ਤੋਂ ਵੀ ਬਚਾਇਆ ਬਾਈ। ਇਹਦੇ ਪਿੱਛੇ ਜ਼ਖਮ ਵੀ ਸੀਗੇ, ਆਪਾਂ ਉਹ ਵੀ ਮਤਲਬ ਕਲੀਅਰ ਕਰਤੇ ਹਨਾ। ਹੁਣ ਸੈੱਟ ਆ ਇਹ, ਇੱਥੇ ਆਪਦਾ ਖਾਊਗਾ ਪੀਊਗਾ। ਤੇ ਬਾਕੀ ਬਾਈਆਂ ਕੋਲੇ ਸਾਰਾ ਇੱਥੇ ਗਊ ਧਾਮ ਚ ਪ੍ਰਬੰਧ ਹੈਗਾ ਗਾ, ਠੀਕ ਹੈ।
ਕਰੋ ਚੈੱਕ ਸਾਰੇ ਜਾਨਵਰ ਬਾਈ, ਆਹ ਜਿਨ੍ਹਾਂ ਨੇ ਸੱਟਾਂ ਵੱਜੀਆਂ ਹੋਈਆਂ ਨਾ, ਉਹੀ ਰੱਖੇ ਹੋਏ ਨੇ, ਠੀਕ ਆ। ਆਪਾਂ ਇਹਨੂੰ ਲਈ ਜਾਂਦੇ ਆ। ਬਾਕੀ ਕੋਈ ਗੱਲ ਨਹੀਂ ਬਾਈ, ਜੇ ਕੋਈ ਹਨਾ ਆਪਾਂ ਸੇਵਾ ਕਰਦੇ ਆ, ਮਾੜੇ ਵੀ ਬਹੁਤ ਆਪਾਂ ਨੂੰ ਬੋਲਿਆ ਹਨਾ ਬਾਈਆਂ ਨੇ, ਤੇ ਵੀ ਐਂ ਵੀ ਕਿਹਾ ਵੀ ਤੇਰੇ ਤੇ ਪਰਚਾ ਹੋ ਜੂ, ਕੇਸ ਹੋ ਜੂ ਹਨਾ, ਵੀ ਵਕੀਲ ਕਰਾ ਲਾ। ਕੋਈ ਗੱਲ ਨਹੀਂ ਬਾਈ, ਆਪਾਂ ਸੇਵਾ ਕਰਦੇ ਆ। ਬਾਕੀ ਆ ਸਾਰੇ ਸੇਵਾ ਵਾਲੇ ਬੈਠੇ ਨੇ ਹਨਾ, ਜਿੰਨੇ ਵੀ ਹੈਗੇ ਇੱਥੇ, ਠੀਕ ਆ। ਬਾਈਆਂ ਨੇ ਆਪਾਂ ਨੂੰ ਪੁੱਛਿਆ ਵੀ ਕੋਈ ਇਹਦਾ ਮਤਲਬ ਜ਼ਖਮ ਜ਼ੁਖਮ ਨਹੀਂ, ਜ਼ਖਮ ਇਹਦੇ ਕੋਈ ਨਹੀਂ ਹੈਗਾ ਬਾਈ। ਬਾਕੀ ਆ ਟਰੀਟਮੈਂਟ ਲਈ ਸਾਰੀ ਜਗ੍ਹਾ ਪਈ ਆ, ਜ਼ਖਮ ਇਹਦੇ ਕੋਈ ਨਹੀਂ, ਇੱਥੇ ਬੰਨ੍ਹ ਦਾਂਗੇ, ਠੀਕ ਆ। ਹੈ ਮੇਲ ਆ ਬਾਈ ਇਹ, ਠੀਕ ਆ। ਬਾਕੀ ਸੇਵਾ ਬਾਈ ਜਿੰਨੀ ਕੁ ਲੱਗੀ ਆਪਾਂ ਕਰਦੇ ਆ ਨਾ, ਇੱਥੇ ਬੰਨ੍ਹ ਦੇ। ਚੱਕੋ ਮਿੱਤਰੋ, ਆਪਾਂ ਇਹ ਇੱਥੇ ਜਮ੍ਹਾਂ ਕਰਾਤਾ, ਠੀਕ ਆ। ਬਾਕੀ ਜਾਨਵਰ ਬਾਈ ਸਾਰੇ ਹੀ ਬੈਠੇ ਆ। ਆਹ ਦੇਖੋ ਇਹਦੀ ਧੌਣ ਐ ਜਿਹਾ ਐ ਜਿਹਾ ਨਾ, ਇਹਦੇ ਸੱਟਾਂ ਵੱਜੀਆਂ ਹੋਈਆਂ ਸੀ। ਬਾਕੀ ਸਾਰੇ ਇੱਥੇ ਇਹੀ ਚੀਜ਼ ਨੇ, ਠੀਕ ਆ। ਘੋੜੀ ਖੜੀ ਇੱਧਰ, ਠੀਕ ਆ। ਪ੍ਰਬੰਧ ਬਾਈਆਂ ਦਾ ਵਧੀਆ, ਪੱਖੇ ਪੁੱਖੇ ਲੱਗੇ ਹੋਏ ਨੇ, ਠੀਕ ਆ। ਇਹ ਸੇਫ ਆ ਹੁਣ ਬਾਈ ਇੱਥੇ, ਬਾਕੀ ਕੋਈ ਚੱਕਰ ਨਹੀਂ ਹਨਾ। ਜੇ ਆਪਾਂ ਨੂੰ ਕੋਈ ਹੋਰ ਵੀ ਬਾਈ ਕੇਸ ਮਿਲੇ ਹਨਾ, ਆਪਾਂ ਤੁਹਾਡੇ ਤੱਕ ਪਹੁੰਚਦੇ ਕਰਿਆ ਕਰਾਂਗੇ, ਠੀਕ ਆ। ਬਾਈਆਂ ਦਾ ਸੁਭਾਅ ਵੀ ਵਧੀਆ ਲੱਗਿਆ। ਆਹ ਕਰਾਤਾ ਮਿੱਤਰੋ ਆਪਾਂ ਸ਼ਿੰਦਾ ਇੱਥੇ ਸੈੱਟ, ਠੀਕ ਆ। ਠੀਕ ਆ ਬਾਈ, ਸੈੱਟ ਆ, ਮਾਰਦਾ ਮੂਰਦਾ ਵੀ ਹੈ ਨਹੀਂ ਇਹ, ਠੀਕ ਆ। ਬਾਕੀ ਆਪਾਂ ਖੇਤਾਂ ਖੂਤਾਂ 'ਚ ਇਹਨੂੰ ਚਾਰਦੇ ਰਹੇ, ਮਾਰਨਾ ਮੂਰਨਾ ਇਹਨੇ ਕੀ ਆ ਨਾ। ਇੱਥੇ ਖਾ ਲੂ, ਪਾਣੀ ਪਿਆ ਦੇ ਬਾਈ ਜ਼ਰੂਰ ਇਹਨੂੰ, ਮਤਲਬ ਕਿ ਚੱਲ ਗਿਆ ਨਾ ਪਾਣੀ, ਪਾਣੀ ਪਿਆ। ਸੋ ਮਿੱਤਰੋ ਹੁਣ ਇਹ ਸੇਫ ਆ, ਠੀਕ ਆ। ਬਾਕੀ ਸੇਵਾ ਜਿੰਨੀ ਕੁ ਬਾਈ ਕਰਨੀ ਸੀ ਇਹਦੀ ਕਰਤੀ, ਤੇ ਹੁਣ ਇਹ ਲਊ ਨਜ਼ਾਰੇ। ਬਾਕੀ ਕਰ ਦਿਓ ਵੀਡੀਓ ਸ਼ੇਅਰ ਬਾਈ ਹਨਾ, ਜਿਹੜੇ ਕਹਿੰਦੇ ਹੁੰਦੇ ਐ ਹੋ ਜੂ, ਵਾਹ ਹੋ ਜੂ, ਹੋਇਆ ਕੁਛ ਨਹੀਂ। ਆਪਾਂ ਇਹਦੀ ਸੇਵਾ ਕੀਤੀ ਆ, ਆਪਦੇ ਥਾਂ 'ਚ ਇਹਨੂੰ ਪਹੁੰਚਦਾ ਕਰਤਾ। ਇੱਕ ਨਾ ਮਿੱਤਰੋ, ਜਿਵੇਂ ਕਿ ਤੁਹਾਨੂੰ ਪਤਾ ਬਾਈ, ਆਪਾਂ ਇਹ ਸ਼ਿੰਦਾ ਲੈ ਕੇ ਆਏ ਸੀ, ਮਤਲਬ ਜਦੋਂ ਇਹਦਾ ਜਨਮ ਹੋਇਆ ਸੀ ਨਾ, ਇਹਦੀ ਮਾਂ ਬਾਈ ਇਹਨੂੰ ਛੱਡ ਗਈ ਸੀ, ਠੀਕ ਆ। ਆਪਾਂ ਘਰੇ ਲਿਆਂਦਾ, ਪਾਲ ਲਿਆ ਹਨਾ, ਜ਼ਖਮ ਹੋ ਗਏ ਸੀ, ਆਪਾਂ ਉਹ ਸੈੱਟ ਕਰਤੇ। ਤੇ ਬਾਹਲੇ ਵੀਰ ਬਾਈ ਹਨਾ ਨੈਗੇਟਿਵ ਕਮੈਂਟ ਬਹੁਤ ਨੇ ਕਰੇ ਬਾਈ, ਐ ਹੋ ਜੂ, ਕੇਸ ਹੋ ਜੂ ਹਨਾ, ਵੀ ਤੈਨੂੰ ਸਜ਼ਾ ਹੋ ਜੂ। ਬਾਈ ਕੋਈ ਚੱਕਰ ਨਹੀਂ, ਵਿੱਚ ਵਿੱਚ ਬਾਈ ਨਾਮੀ, ਆਪਾਂ ਨਾਮ ਨਹੀਂ ਲੈਣ ਦਾ, ਨਾਮੀ ਬੰਦੇ ਵੀ ਨਾ ਜਿਨ੍ਹਾਂ ਦੇ ਘੋੜਿਆਂ ਦੇ ਫਾਰਮ ਆ, ਉਹ ਵੀ ਆਪਾਂ ਨੂੰ ਨੈਗੇਟਿਵ ਕਮੈਂਟ ਕਰੀ ਗਏ ਵੀ ਇਹਨਾਂ ਤੇ ਕੇਸ ਕਰੋ, ਜੇ ਕਰੋ, ਉਹ ਕਰੋ। ਜੇ ਆਪਾਂ ਬਾਈ ਇਨਸਾਨੀਅਤ ਨੂੰ ਜਿੰਦਾ ਰੱਖ ਕੇ ਸੇਵਾ ਕਰਦੇ ਆ ਨਾ ਬਾਈ, ਉਹ 'ਚ ਕੋਈ ਮਾੜੀ ਗੱਲ ਨਹੀਂ ਹੈਗੀ, ਠੀਕ ਆ। ਆਪਾਂ ਨੂੰ ਤਾਂ ਜੇ ਕੋਈ ਕੇਸ ਇਦੂੰ ਬਾਅਦ 'ਚ ਵੀ ਮਿਲੂਗਾ, ਜ਼ਖਮੀ ਰੋਜ਼ ਆ, ਚਾਹੇ ਵੱਡਾ ਚਾਹੇ ਛੋਟਾ, ਆਪਾਂ ਉਹਦੀ ਬਾਈ ਸੇਵਾ ਕਰਾਂਗੇ, ਠੀਕ ਆ। ਇਹ ਬਾਈ ਦਰਵੇਸ਼ ਨੇ ਹਨਾ, ਇਹਨਾਂ ਦੇ ਕਿਹੜਾ ਕੋਈ ਹੁੰਦਾਗਾ। ਤੇ ਜੇ ਆਪਾਂ ਨੂੰ ਕੋਈ ਇਹ ਕੰਮਾਂ ਤੇ ਵੀ ਆਪਣੇ ਤੇ ਕੋਈ ਨੈਗੇਟਿਵ ਕਮੈਂਟ ਕਰਦਾ ਬਾਈ, ਆਪਾਂ ਨੂੰ ਕੋਈ ਪਰਵਾਹ ਨਹੀਂ ਹੈਗੀ, ਠੀਕ ਆ। ਆਪਾਂ ਸੇਵਾ ਕਰਦੇ ਰਹਾਂਗੇ। ਜੇ ਅੱਗੇ ਵੀ ਕੋਈ ਆਪਾਂ ਨੂੰ ਇਹੋ ਜਿਹੇ ਕੇਸ ਮਿਲਦੇ, ਆਪਾਂ ਫੜਦੇ ਰਹਾਂਗੇ। ਆਪਾਂ ਬਾਈ ਹੁਣ ਇਹ ਮਤਲਬ ਕਿ ਇੱਥੇ ਗਊ ਧਾਮ ਬਣੀ ਹੋਈ ਆ ਸੰਗਰੂਰ ਕੋਲੇ, ਤੇ ਉੱਥੇ ਬਾਈ ਇਹ ਜਮ੍ਹਾਂ ਕਰਾਤਾ। ਹੁਣ ਇਹ ਸੈੱਟ ਆ ਬਾਈ, ਇੱਥੇ ਖਾਊਗਾ ਪੀਊਗਾ। ਬਾਕੀ ਬਾਈ ਕੈਮਰਾ ਘੁਮਾ ਦੇ, ਇੱਥੇ ਸਾਰੇ ਨਾ ਮਤਲਬ ਕਿ ਜਿਹੜੇ ਬਾਈ ਜ਼ਖਮੀ ਆ ਨਾ, ਜਿਨ੍ਹਾਂ ਦੇ ਕੋਈ ਆਜੇ ਨੇ, ਜਿਵੇਂ ਘੋੜੀ ਲਾ ਲਓ, ਆਹ ਹੁਣ ਬਲਦ ਦੇ ਬਾਈ ਧੌਣ 'ਚ ਬਾਈ ਜਮਾਂਦਰੂ ਆ, ਠੀਕ ਆ, ਇਹ ਵੀ ਬਾਈ ਸੇਵਾ ਕਰਦੇ ਆ। ਤੇ ਇੱਥੇ ਬਾਈ ਆਪਾਂ ਇਹ ਜਮ੍ਹਾਂ ਕਰਾਤਾ, ਠੀਕ ਆ, ਇੱਥੇ ਬਾਈ ਨਜ਼ਾਰੇ ਲਊ ਆਪਦੇ। ਤੇ ਬਾਕੀ ਨਾਂ ਰੱਖਿਆ ਸੀ ਬਾਈ ਇਹਦਾ ਸ਼ਿੰਦਾ। ਆਪਣੇ ਕੋਲ ਤਾਂ ਬਾਈ ਘੋੜੇ ਘੋੜੀਆਂ ਹੋਰ ਵੀ ਬਹੁਤ ਆ ਨਾ, ਆਪਾਂ ਜਿਹੜੀ ਵੀ ਚੀਜ਼ ਪਾਲਦੇ ਆ, ਬੇਸ਼ੱਕ ਆਪਣਾ ਖਰਚ ਹੋ ਜੇ, ਆਪਾਂ ਉਹਨੂੰ ਪਾਲ ਲੈਂਦੇ ਆ। ਬਾਕੀ ਨੈਗੇਟਿਵ ਕਮੈਂਟ ਨਾ ਕਰਿਆ ਕਰੋ ਬਾਈ ਹਨਾ, ਕਿਸੇ ਨੂੰ ਐਪਰੀਸ਼ੀਏਟ ਹੀ ਕਰਿਆ ਕਰੋ ਜੇ ਕੋਈ ਸੇਵਾ ਕਰਦਾ, ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰੋ, ਠੀਕ ਆ। ਬਾਕੀ ਧੰਨਵਾਦ ਬਾਈ ਜਿਹੜੇ ਸਪੋਰਟ ਕਰਦੇ ਆ।
ਲੈ ਵੀ ਮਿੱਤਰੋ, ਆਪਾਂ ਆਏ ਸੀ ਬਾਈ ਸੰਗਰੂਰ, ਇੱਥੇ ਮਤਲਬ ਬੀੜ ਬਣਿਆ ਹੋਇਆ ਸਾਰੇ ਕਾਸੇ ਦਾ। ਹੁਣ ਬਾਂਦਰ ਆ ਗਏ ਸਾਰੇ ਇਹ, ਵੀਡੀਓ ਨਾਲ ਬਣੇ ਰਹੋ। ਮਤਲਬ ਕਿ ਇਹ ਸੇਵਾ ਆ ਦੇਖੋ, ਉਹ ਲੈ ਗਿਆ ਚੱਕ ਕੇ। ਸੇਵਾ ਹੀ ਆ ਬਾਈ ਇਹ, ਸਾਰੇ ਆ ਜਾਣਗੇ, ਸਾਰੇ ਹੀ ਆ ਜਾਣਗੇ ਇਹ। ਹੱਥ 'ਚ ਫੜ ਫੜ ਲੈ ਜਾਣਗੇ ਨਾ।
ਹਾਂ ਹਾਂ, ਆਪ ਹੀ ਲੈ ਜਾਣਗੇ।
ਦੇਖ ਐ ਖਾਂਦੇ ਆ ਬਾਈ ਇਹ। ਬੱਚੇ ਵੀ ਆ ਗਏ ਹਨਾ, ਸਾਰੀ ਟੋਲੀ ਤੁਰਿਆ ਆਉਂਦਾ। ਘੈਂਟ ਚੀਜ਼ ਫੜਾ ਦੇ ਕਾਲਾ, ਬਹਿ ਕੇ ਫੜਾ ਦੇ। ਦੇਖੋ ਬਾਈ, ਇਹ ਆ ਬਾਈ ਅਸਲੀ ਸੇਵਾ, ਠੀਕ ਆ। ਇਹਨੂੰ ਵੀ ਤੇ ਗਾਂ ਨੂੰ ਵੀ ਪਾਓ, ਗਾਂ ਨੂੰ ਵੀ ਪਾਓ, ਠੀਕ ਆ। ਮਤਲਬ ਇੱਥੇ ਬਾਈ ਬੀੜ ਬਣਿਆ ਹੋਇਆ 960 ਕਿੱਲਿਆਂ 'ਚ ਹਨਾ। ਆ ਗਏ, ਇਹਨਾਂ ਨੂੰ ਪਾ ਦਿਓ। ਇਹ ਬੀੜ ਬਣਿਆ ਹੋਇਆ, ਉਹ ਤੁਰੇ ਆਉਂਦਾ ਪਿੱਛੇ ਡਾਰਾ, ਠੀਕ ਆ। ਐ ਆ ਬਾਈ, ਲੈ ਗਏ ਨਾ ਬਾਂਦਰ ਸਾਰੇ, ਸੇਵਾ ਆ ਗਈ। ਉਹ ਬਹਿ ਗਿਆ ਜਾ ਕੇ। ਐ ਚੱਲਦਾ ਬਾਈ ਕੰਮ ਇੱਥੇ। ਆ ਜੂਗਾ ਹੈ,
ਆਇਆ।
ਆ ਜਾ
ਪਾ ਦੇ ਇਹਨੇ, ਪਾ ਦੇ ਅੱਗੇ ਅੱਗੇ ਚੱਲਦਾ।
ਅੱਗੇ ਪਾ ਕੇ ਆਉਣੇ ਆ। ਐ ਆ ਬਾਈ ਕੰਮ, ਆਉਣਗੇ ਇੱਥੇ ਸਾਰੇ ਆ ਜਾਣਗੇ ਕਾਲਿਆ।
ਹਾਂ ਹਾਂ,
ਲੈ ਮਿੱਤਰੋ ਹੋਰ ਆ ਗਏ ਹੈਂ। ਫੜਾ ਭਾਈ ਇਹਨੂੰ, ਲੈ ਜੂ ਚੱਕ ਕੇ। ਆ ਗਿਆ ਆ ਗਿਆ, ਫੜਾ ਦੇ ਫੜਾ ਦੇ, ਸਾਰਿਆਂ ਨੂੰ ਫੜਾ ਦੇ। ਐ ਆ ਬਾਈ, ਕੱਲਾ ਕੱਲਾ ਕਰਕੇ ਆ ਕੇ ਲਈ ਜਾਂਦਾ।
ਉਹ ਆ ਜਾਂਦੇ ਆ ਵਿੱਚ ਗੱਲ।
ਲੈ
ਗਊਆਂ ਆ ਜਾਂਦੀਆਂ, ਗਊਆਂ
ਉਹ ਆ ਜਾਂਦੀਆਂ।
ਗਊ ਆ ਜਾਂਦੀ ਆ। ਉਹ ਬਾਹਲਾ ਉਹ ਕਰਦਾ
ਲੈ ਹੋਰ ਲੈ ਜਾ।
ਆ ਲੈ।
ਹੈਂ। ਬੱਚੇ ਵੀ ਨੇ ਹਨਾ। ਲੈ ਮਿੱਤਰੋ ਸਾਰੇ ਤੁਹਾਨੂੰ ਦਿਖਾ ਤੇ, ਠੀਕ ਆ। ਜੰਗਲੀ ਬਣਿਆ ਹੋਇਆ ਬਾਈ ਇੱਥੇ, ਠੀਕ ਆ। ਸਾਰੇ ਹੀ ਰਹਿੰਦੇ ਨੇ ਜਾਨਵਰ ਪੰਛੀ, ਠੀਕ ਆ। ਮਗਰ ਤਾਂ ਨਹੀਂ ਪੈਂਦੇ ਹੈਂ? ਦੇਖੋ ਦੇਖੋ, ਐ ਖਾਂਦਾ ਬਾਈ ਚੜ ਕੇ ਇਹ। ਆ ਬੈਠਾ ਐ ਚੱਲਦਾ ਬਾਈ ਕੰਮ। ਰਾਸ਼ਨ ਬਾਸ਼ਨ ਇਹਨਾਂ ਨੂੰ ਪੂਰਾ ਮਿਲ ਗਿਆ, ਤਾਂ ਚੜ ਗਏ। ਕਿਵੇਂ ਆ? ਐ ਆ ਬੋਲਦੇ ਆ ਬਾਈ ਇੱਥੇ, ਚੀਂਕ ਚੰਘਾੜਾ ਪੂਰਾ ਪੈਂਦਾ। ਘੈਂਟ ਚੀਜ਼ ਬਣੀ ਹੋਈ ਆ ਬਾਈ, ਕਰੋ ਚੈੱਕ। ਆ ਸਾਰੀਆਂ ਗਾਵਾਂ ਆ ਗਈਆਂ, ਮਤਲਬ ਇਹਨਾਂ ਨੂੰ ਭੁੱਖ ਲੱਗੀ ਸੀ, ਮਤਲਬ ਰੋਟੀ ਲੈ ਕੇ ਆਏ ਸੀ ਆਪਾਂ ਇਹ, ਠੀਕ ਆ। ਲੰਗਰ ਸਾਰਾ ਖਵਾਤਾ, ਠੀਕ ਆ। ਲੈ ਕਾਲਾ ਆਪਾਂ ਵੀ ਕਰਤੀ ਸੇਵਾ ਹੈ, ਆਪਾਂ ਕਰਤੀ। ਲੈ ਵੀ ਮਿੱਤਰੋ ਰਾਸ਼ਨ ਇਹਨਾਂ ਲਈ ਵੀ ਪਹੁੰਚ ਗਿਆ, ਠੀਕ ਆ। ਉਹ ਕਿਵੇਂ ਬੈਠਾ ਦੇਖੋ, ਕਰੋ ਚੈੱਕ। ਹਾਂ ਕਿਵੇਂ ਚੁੰਬੜਾ ਬੈਠਾ। ਇੱਧਰ ਬਾਈ ਸੇਵਾ ਕਰੀ ਜਾਂਦੇ ਆ ਬਾਈ, ਮਤਲਬ ਲੰਗਰ ਲੈ ਕੇ ਆਏ ਸੀਗੇ, ਠੀਕ ਆ। ਇੱਥੇ ਬੀੜ 'ਚ ਬਾਈ ਬਹੁਤ ਘੈਂਟ ਕੰਮ ਆ, ਠੀਕ ਆ। ਜਾਨਵਰ ਪੰਛੀ ਸਾਰੇ ਹੀ ਨੇ, ਦੇਖੋ ਕਿਹੜੇ ਲੋਟ ਫੜਦੇ। ਬੱਚੇ ਸਾਰੇ ਹੀ ਆ ਗਏ ਹਨਾ। ਐ ਆ ਬਾਈ ਇਹਨਾਂ ਦਾ ਵੀ ਕਿ ਦਾਣੇ ਦਾਣੇ ਤੇ ਮੋਹਰ ਲੱਗੀ ਹੋਈ ਆ ਨਾ, ਸਾਰਿਆਂ ਨੂੰ ਪਾਵਾਂਗੇ ਇੱਥੇ। ਉਹ ਲੜ ਪਏ ਓਏ, ਲੜਦੇ ਆ ਨਾ ਕਾਲਿਆ, ਕਸਮਾਨ ਹੀ ਪਾ ਦੇਣਾ। ਇੱਕ ਆ ਗਿਆ, ਇਹਨੂੰ ਪਾ, ਇਹਨੂੰ ਪਾ। ਆ ਇਹਦਾ ਏਰੀਆ ਇੱਧਰ ਆ। ਦੇਖੋ ਬਾਈ, ਕਰੋ ਚੈੱਕ, ਘੈਂਟ ਚੀਜ਼ਾਂ ਨੇ।
ਹੈਂ, ਸਾਰੇ ਬੈਠੇ ਨੇ ਤਾਂ ਹੀ ਚੜ ਜਾਂਦੇ ਨੇ।
ਆਜੋ।
ਹੁਣ ਚੱਕਣਗੇ ਇੱਥੋਂ, ਦੇਖੀ ਚੱਲਿਓ। ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ।
ਆਇਓ ਆਇਓ, ਸ਼ਾਬਾਸ਼।
ਗਾਂ ਵੀ ਲੱਗ ਗਈ ਇੱਧਰ, ਆ ਤੁਰਿਆ ਆਉਂਦਾ।
ਆ ਚੱਕੀ
ਘੈਂਟ ਚੀਜ਼ਾਂ ਯਾਰ ਹਨਾ। ਉੱਪਰ ਹੀ ਬੈਠਾ ਦੇਖੀ ਉਹ ਆ ਬੱਚਾ ਜਾ ਹੈ, ਉਹ ਭੱਜ ਗਈ ਲੱਗ ਹੈਂ, ਉੱਪਰ ਰੱਖਦੀ ਹੈ ਨਾ।
ਆਇਓ ਆਇਓ, ਸ਼ਾਬਾਸ਼।
ਦੇਖੋ ਐ ਖਾਂਦੇ ਇਹ ਹੈਂ।
ਉਹ ਆ ਗਏ ਉਧਰ, ਉਹ ਦੂਰੋਂ ਆਉਂਦੇ ਆ ਘੱਟੇ।
ਆ ਗਏ ਆ ਗਏ, ਰਾਮ ਭਗਤ ਆ ਗਏ। ਆਜੋ ਵੀ ਆਜੋ ਆਜੋ, ਸ਼ਾਬਾਸ਼।
ਕਿਹਦਾ ਨਾਂ ਕੀ ਐ ਨਹੀਂ ਪਤਾ ਹਨਾ। ਐ ਪਾਪਾ ਕਰ ਕਰ ਤੇਰੀ ਭੈਣ ਮਗਰ ਵੀ ਨਾ ਪੈ ਜੇ ਹੈਂ।
ਨਾ ਨਾ, ਕੁਛ ਨਹੀਂ ਕਹਿਣਾ, ਕੁਛ ਨਹੀਂ ਕਹਿਣਾ। ਨਾ ਨਾ, ਜਮਾ ਨਹੀਂ, ਜਮਾ ਨਹੀਂ ਛੇੜਦਾ, ਕੁਛ ਨਹੀਂ ਕਹਿੰਦਾ, ਬੇਪਰਵਾਹ ਰਹਿ ਜਾਣਾ ਚਿਰ ਮੈਂ ਖੜਾ ਮੇਰੇ ਹੁੰਦੇ ਕੁਛ ਨਹੀਂ ਕੋਈ ਕਹਿੰਦਾ। ਨਾ ਨਾ, ਜਮਾ ਹੀ ਜਮਾ ਹੀ ਜਮਾ ਹੀ।
ਕਿਵੇਂ ਕਰਦੇ ਉਹ ਦੇਖ ਹੈਂ।
ਉਹ ਐ ਨੀ, ਉਹਦਾ ਮਾੜਾ ਮੋਟਾ ਉਹਦਾ ਫਿਰ ਉਹ
ਡਰਦੇ ਆ ਤਾਂ।
ਪਾ ਤੇ ਬਸ ਉਹਨੇ ਖਾ ਲੈਣਗੇ। ਇਹ ਕੰਮ ਘੈਂਟ ਆ।
ਮੈਂ ਇੱਧਰ ਇੱਧਰ।
ਐ ਆ ਬਈ ਰਾਸ਼ਨ ਵਾਸ਼ਨ।
ਉਹ ਅੱਗੇ ਜਿਹੜਾ ਦੂਰ ਨੇ,
ਕਿਵੇਂ ਆ ਓਏ, ਡਰਦਾ ਕਾਹਤੋਂ ਆ?
ਉਹ ਪਰਾਂ ਨੇ ਜਿਹੜੇ
ਤੇਰੀ ਘੂਰਦਾ ਪੂਰਾ ਓਏ ਹੈਂ।
ਨਾ ਘੂਰਦੇ ਨਹੀਂ ਆਂਦਾ ਆਂਦਾ ਫਿਰ ਉਹੀ ਗੱਲ।
ਆ ਵੈਗਾ ਟੌਰ ਨਾਲ, ਇਹਨੂੰ ਨਜ਼ਾਰਾ, ਇਹਨੂੰ ਬਾਹਲਾ ਨਜ਼ਾਰਾ। ਕਿਵੇਂ ਫਿਰ ਸੈੱਟ ਹੈ? ਹੈਂ ਓਏ, ਆ ਦੇਖਦਾ ਟੌਰ ਨਾਲ ਹੀ ਬੈਠਾ। ਲੈ ਇਹਨੂੰ ਹੋਰ ਆ ਜਾ, ਲੈ ਤੂੰ ਨਾ ਰੁੱਸਿਆ ਹੋ। ਉਹ ਭੱਜ ਗਿਆ ਉਹ। ਇਧਰੋਂ ਘੈਂਟ ਆਉਂਦੇ ਨਾ। ਆ ਘੈਂਟ ਆ, ਆ ਨਹੀਂ ਡਰਦਾ
ਡਰਦਾ ਕੋਈ ਵੀ ਨਹੀਂ, ਉਹਨੂੰ ਬਸ ਥੋੜਾ ਜਿਹਾ ਉਹ ਹੁੰਦਾ ਨਵੇਂ ਬੰਦੇ ਕਰਕੇ ਹੈ।
ਹੈਂ।
ਬਸ ਦੋ ਚਾਰ ਵਾਰ ਤੁਸੀਂ ਆ ਗਏ ਨਾ, ਇਹਦਾ ਗੋਦੀ 'ਚ ਬਹਿ ਜਾਂਦੇ ਨੇ ਆ ਕੇ।
ਹਾਂ ਨਹੀਂ ਆਇਆ ਕਰਾਂਗੇ ਹੁਣ ਇੱਥੇ ਸੇਵਾ ਕਰਨਾ ਵਧੀਆ। ਦੇਖੋ ਬਈ ਨਾਲੇ ਗਾਵਾਂ ਵੀ ਰੱਖੀਆਂ ਹੋਈਆਂ ਇੱਥੇ ਬੀੜ 'ਚ ਤੇ ਸਾਰੇ ਘੈਂਟ ਕੰਮ ਦਾ। ਲੈ ਆ ਫੜ ਲਾ, ਇਹਨੂੰ ਪਾ ਦੇ। ਇਹ ਆ ਬਈ ਅਸਲੀ ਸੇਵਾ। ਆ ਕਰੋ ਚੈੱਕ ਮਿੱਤਰੋ, ਇੱਥੇ ਬਾਈ ਬੀੜ ਬਣਾਇਆ ਹੋਇਆ ਸੰਗਰੂਰ, ਇੱਥੇ ਰੋਜ਼ ਵੀ ਰਹਿੰਦੇ ਨੇ, ਠੀਕ ਆ। ਆਪਾਂ ਕਹਿ ਦਿੰਦੇ ਜੰਗਲ ਸੰਗਰੂਰ ਬਾਈ ਜੰਗਲ ਬਣਿਆ ਹੋਇਆ ਇੱਥੇ, ਠੀਕ ਆ। ਸਾਰੇ ਜਾਨਵਰ ਹੀ ਰਹਿੰਦੇ ਨੇ ਉਰੇ। ਇਹ ਖਾ ਲੂਗਾ ਜੀ ਲਵੇ ਆ ਕੇ? ਵੀਡੀਓ ਨਾਲ ਬਣੇ ਰਹੋ, ਦੇਖੀ ਚੱਲੋ। ਕਹਿੰਦਾ ਵੀ ਰੋਜ਼ ਲਵੇ ਨਹੀਂ ਆਉਂਦਾ। ਆ ਜਾ ਪੁੱਤ, ਆ ਜਾ ਆ ਜਾ ਆ ਜਾ, ਦੇਖੀ ਚੱਲਿਓ। ਆਊਗਾ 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 ਆਊਗਾ। ਅੱਗੇ ਬੰਦੇ ਦੇ ਉਹ ਕਰਦਾ। ਆ ਜਾ ਆ ਜਾ ਆ ਜਾ। ਇਹ ਹੁਣ ਰੋਟੀ ਪਾਤੀ ਇੱਧਰ। ਆਊਗਾ ਆਊਗਾ, ਆ ਜਾ ਆ ਜਾ ਆ ਜਾ। ਉਹ ਉੱਥੇ ਰੋਟੀ ਪਾਈ ਪਈ ਆ ਬਾਈ, ਆਓ ਚੱਕ ਲਈ। ਠੀਕ ਆ, ਐ ਆ ਹੈਂ ਬਣਾਤੀ। ਸਿੱਟ ਦੋ ਜੀ ਹੋਰ, ਸਿੱਟ ਦੋ ਹੋਰ, ਖਾ ਲੂਗਾ। ਐ ਆ ਬਾਈ, ਠੀਕ ਆ। ਆਪਾਂ ਲੰਗਰ ਲੈ ਕੇ ਆਏ ਸੀ ਹੈਂ। ਘੈਂਟ ਚੀਜ਼ ਆ ਨਾ। ਊਂ ਤਾਂ ਰੋਟੀ ਖਾਂਦੇ ਨਹੀਂ ਹੁੰਦੇ ਨਾ ਜੀ, ਖਾ ਲਿਆ ਪਰ ਹਨਾ। ਹਾਂ ਹੁਣ ਖਾ ਲਿਆ। ਦੇਖੋ ਮਿੱਤਰੋ ਲਵੇ ਆ ਕੇ ਰੋਟੀ ਖਾ ਗਏ ਹਨਾ। ਹੈਂ ਆ ਗਿਆ, ਰੱਜ ਜੂ ਇਹਨੇ ਨਾਲ ਹੀ। ਇੱਧਰ ਝਾਕ ਲੈ, ਤੇਰੀ ਬਣਾਈਏ ਵੀਡੀਓ, ਡਰਾਈਵਰ ਦੀ ਬਣਾਉਣੇ ਆ। ਹੈਂ ਗੱਡੀ ਬਈ ਵਿੱਚ ਗੱਡੀ, ਮਤਲਬ ਕਿ ਗੱਡੀ ਤੇ ਤਾਂ ਆਪਣਾ ਰਾਸ਼ਨ ਵਾਸ਼ਨ ਹੀ ਆਇਆ, ਇੱਧਰ ਆ ਲਈ ਜਾਂਦੇ ਆ। ਦੇਖ ਕਿਉਂ ਤਰਦਾ ਮੋਰ ਵਾਂਗੂ ਪੈਰ। ਗਾਵਾਂ ਆ ਗਈਆਂ ਸਾਰੀਆਂ। ਠੀਕ ਆ, ਕਰੋ ਚੈੱਕ। ਆ ਬੈਠਿਆ, ਇਹਦਾ ਗੋਡੇ ਨੂੰ ਕੀ ਹੋ ਰਿਹਾ ਓਏ? ਹਾਂ ਇਹ ਆਓ ਚੱਕ ਲਈ, ਚੱਕੋ ਬਈ। ਆਇਆ ਦੇਖੋ ਮਿੱਤਰੋ, ਆਪਾਂ ਕਹਿ ਦਿੰਦੇ ਆ ਵੀ ਰੋਜ਼ ਮਾਰਦੇ ਹੁੰਦੇ ਨਾ, ਇੱਥੇ ਬਈ ਜੰਗਲ ਬਣਿਆ ਹੋਇਆ ਸੰਗਰੂਰ। ਇੱਕ ਉਹ ਪਰਾਂ ਫਿਰਦਾ, ਠੀਕ ਹੈ, ਇੱਕ ਆਹ ਫਿਰਦਾ। ਕਹਿੰਦੇ ਬਈ ਕਿਸੇ ਨੂੰ ਕੁਝ ਨਹੀਂ। ਇੱਥੇ ਆਪਾਂ ਰਾਸ਼ਨ ਪਾਉਣ ਆਏ ਸੀ, ਮਤਲਬ ਆਹ ਗੱਡੀ 'ਚ ਰੋਟੀਆਂ ਰੋਟੀਆਂ ਸੀਗੀਆਂ ਨਾ। ਇੱਥੇ ਬਾਂਦਰ ਵੀ ਹੈਗੇ ਆ ਤੇ ਉਹ ਫਿਰਦਾ ਪਰਾਂ ਦੇਖੋ, ਠੀਕ ਆ। ਮਾਰਦੇ ਮੂਰਦੇ ਕਿਸੇ ਨੂੰ। ਬਾਂਦਰ ਦਿਖਾਈਏ ਤੁਹਾਨੂੰ? ਆਹ ਦੇਖੋ ਬਾਂਦਰ ਬੈਠਾ, ਰਾਸ਼ਨ ਵਾਸ਼ਨ ਪੂਰਾ ਹੈ, ਪੂਰੀ ਘੈਂਟ ਚੀਜ਼ ਆ। ਠੀਕ ਆ, ਜੰਗਲ ਬਣਿਆ ਹੋਇਆ ਬਾਈ ਘੈਂਟ ਪੂਰਾ ਇੱਥੇ, ਠੀਕ ਆ। ਉਹ ਹੋ ਰਿਹਾ ਪਰਾਂ ਰੋਜ਼, ਆ ਬਹਿ ਗਿਆ ਜਾ ਕੇ ਟੌਰ ਨਾਲ। ਉਹ ਪਰਲੇ ਦਾ ਕੀ ਨਾਂ ਗਾ? ਉਹ ਪਰਾਂ ਰੋਜ਼ ਵੀ ਫਿਰਦਾ, ਘੈਂਟ ਚੀਜ਼ ਆ। ਉਹ ਉਧਰ ਖਾਈ ਜਾਂਦਾ ਦੇਖੋ, ਪਾੜ ਪਾੜ ਕੇ ਖਾਂਦਾ। ਐ ਵੀ ਕਹਿੰਦੇ ਆਪਾਂ ਬਈ ਸੇਵਾ ਕਰਨ ਆਏ ਸੀ, ਕਹਿੰਦਾ ਪਿੱਛੇ ਪਿੱਛੇ ਗੱਡੀ ਦੇ ਸਾਰਾ ਕੁਝ ਹੀ ਲੱਗ ਲਿਆ, ਠੀਕ ਆ। ਇੱਧਰ ਡਰਾਈਵਰ ਚਲਾਈ ਜਾਂਦਾ ਗੱਡੀ, ਗੱਡੀ ਦੇ ਮਗਰ। ਆ ਦੇਖ, ਤੁਹਾਨੂੰ ਗਿੱਦੜ ਦਿਖਾਈਏ, ਗਿੱਦੜ, ਠੀਕ ਆ। ਗਿੱਦੜ ਵੀ ਆਉਂਦੇ ਆ ਉਰੇ, ਉਹ ਲੈ ਗਿਆ ਦੇਖ, ਹੈ ਐ ਆਉਂਦੇ ਆ ਗਿੱਦੜ ਉਰੇ, ਗਾਵਾਂ ਮਗਰ ਮਗਰ ਹੀ ਤੁਰੀਆਂ ਆਉਂਦੀਆਂ, ਠੀਕ ਆ। ਜੰਗਲਾਂ 'ਚ ਡੇਰੇ ਆ ਬਾਈ ਹੁਣ ਤਾਂ। ਦੇਖੋ ਗਾਵਾਂ, ਕਾਫਲਾ ਕਿਹੜੇ ਲੋਟ ਤੁਰਿਆ ਆਉਂਦਾ ਮਗਰ ਹੈ। ਗਿੱਦੜ ਹੋਰ ਦਿਖਾਈਏ, ਅਲਸੇਸ਼ਨ ਕੁੱਤੇ ਵੀ ਨੇ ਇੱਥੇ।
ਪ੍ਰਧਾਨ ਦੀ ਬਣਾ ਵੀਡੀਓ ਦੇ।
ਹੋਰ ਸੇਵਾ ਬਹੁਤ ਕਰਦੇ ਨੇ। ਨਾਮ ਕੀ ਹੈ ਜੀ ਆਪਣਾ? ਨਰੇਸ਼ ਗਰਗ। ਬਹੁਤ ਸੇਵਾ ਕਰਦੇ ਆ ਬਾਈ। ਹਾਂ, 42 ਸਾਲਾਂ ਤੋਂ ਮਤਲਬ ਕਿ ਇਹ ਸੰਸਥਾ ਚਲਾ ਰਹੇ ਨੇ, ਠੀਕ ਹੈ। ਇੱਥੇ ਗਿੱਦੜ ਗੁੱਦੜ ਸਾਰਾ ਕੁਝ ਹੀ ਆ ਬਾਈ, ਠੀਕ ਆ। ਕੁੱਤੇ ਜੰਗਲੀ ਦੇਖੋ ਮਗਰ ਕਿਹੜੇ ਲੋਟ ਆਉਂਦੀਆਂ ਗਾਵਾਂ ਹੈ। ਘੁਮਾ ਦੇ, ਘੁਮਾ ਦੇ। ਆਏ ਆ ਬਾਈ, ਜੰਗਲ ਬਣਿਆ ਹੋਇਆ ਸਾਰਾ ਇੱਥੇ। ਬਾਂਦਰ ਵੀ, ਤੁਹਾਨੂੰ ਬਾਂਦਰ ਦਿਖਾਈਏ। ਆਹ ਦੇਖੋ, ਘੁਮਾ ਦੇ, ਘੁਮਾ ਦੇ ਮੁੰਡਿਆ, ਬਾਂਦਰਾਂ ਦੀ ਸੈਨਾ ਦੇਖੋ। ਆਹ ਦੇਖੋ, ਕਰੋ ਚੈੱਕ। ਆਏ ਆ ਬਾਈ, ਸਾਰਾ ਕੁਝ ਹੀ ਆ ਉਰੇ। ਆ ਘੁਮਾਤੀ ਗੱਡੀ, ਸੇਵਾ ਕਰਨੀ ਆਏ ਸੀ ਬਾਈ ਸਪੈਸ਼ਲ, ਠੀਕ ਹੈ। ਦੇਖੋ ਕਿਆ ਹੀ ਬਾਤਾਂ ਨੇ। ਗੱਡੀ ਘੇਰ ਲਈ, ਕਾਲੇ ਦੀ ਗੱਡੀ ਘੇਰ ਲਈ। ਪਾ ਇਹਨੂੰ ਕੁਛ, ਪਾਇਓ ਜੀ, ਪਾਇਓ ਇਹਨੂੰ। ਲੈ ਆਹ ਦੇਖੋ, ਐ ਸੇਵਾ ਹੁੰਦੀ। ਇਧਰੋਂ ਆਹ ਸੈਨਾ ਦੇਖੋ, ਹਾਂ ਦੇਖੋ, ਆਹ ਸੈਨਾ ਬਾਹਲੀ ਤਕੜੀ ਆ, ਠੀਕ ਆ। ਇੱਕ ਦੂਜੇ ਨੂੰ ਚੱਕੀ ਫਿਰਦੇ। ਗਿੱਦੜ ਬਹੁਤ ਆ ਬਾਈ ਇੱਥੇ। ਹੈਂ, ਪਾ ਦੋ ਜੀ, ਪਾ ਦੋ, ਪਾ। ਸਾਰਾ ਕੁਝ ਹੀ ਹੈ। ਐ ਆ ਬਾਈ, ਸੇਵਾ ਹੁੰਦੀ ਆ ਅਸਲ ਸੇਵਾ, ਠੀਕ ਆ। ਇੱਥੇ ਬੀੜ ਬਣਿਆ ਹੋਇਆ ਬਾਈ 1000 ਕਿੱਲੇ ਚ। ਚੱਲੀਏ ਕਾਲਿਆ, ਅੱਜ ਕਰਤੀ ਸੇਵਾ, ਚੱਲੀਏ। ਓਕੇ ਆ, ਐ ਆ ਬਾਈ। ਚੱਲ ਫਿਰ ਹੁਣ ਚੱਲਦੇ ਆ ਬਾਈ ਆਪਾਂ ਪਿੰਡ ਨੂੰ, ਕਰਤੀ ਸੇਵਾ ਆਪਾਂ। ਬਸ ਪੁੱਤ ਬਸ, ਕੁਛ ਨਹੀਂ ਹੈਗਾ ਹੁਣ, ਸਾਰੀ ਗੱਡੀ ਖਾਲੀ ਕਰਤੀ। ਗਿੱਦੜ।